ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਬਿੱਲੂ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਆਜੋ ਭਾਜੀ।
ਉਹ ਬੱਲੇ ਜਵਾਨ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ, ਸ਼ੁਕਰ ਬੜਾ ਰੱਬ ਦਾ ਵੀਰ ਜੀ, ਤੁਸੀਂ ਸੁਣਾਓ?
ਹਾਂ, ਕਿਰਪਾ ਜੀ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਵੀਰ ਜੀ।
ਇਹ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾ ਰੋਬੜ ਜੋ।
ਠੀਕ ਹੈ ਜੀ, ਨਾਮ ਰੋਬਟ, ਠੀਕ ਹੈ ਜੀ।
ਹਾਂਜੀ
ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਹਨਾ? ਤੇ ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਹਾਂਜੀ ਹਾਂਜੀ। ਸਤਾਸੀ ਨੌ ਛੱਤੀ, ਹਾਂਜੀ, ਰੋਬੜ ਦਾ ਜੋ।
ਠੀਕ ਆ ਜੀ। ਤੇ ਬਾਈ ਦੱਸਿਓ ਨੀਲੀ ਰਾਵੀ ਦੇ ਬਾਰੇ।
ਵੀਰ ਜੀ ਦੁੱਧ ਪੰਜ ਕਿਲੋ ਜੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸਾਢੇ ਤਿੰਨਾਂ ਮਹੀਨਿਆਂ ਚੈੱਕ ਪਾਸ ਕੀਤੀ ਹੁਣੇ ਡਾਕਟਰ ਸਾਹਿਬ ਨੇ, ਜਿਹੜੀ ਗੱਲ ਜੋ।
ਤੋਂ ਇਹ ਠੀਕ ਹੈ, ਠੀਕ ਆ। ਲਓ ਜੀ, ਸਾਢੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਜਿਹੜਾ ਪੰਜ ਲੀਟਰ ਤਿਆਰ ਆ।
ਪੰਜ ਕਿਲੋ ਦੁੱਧ।
ਇਹਦਾ ਸੱਜਰ ਦਾ ਕਿੰਨਾ ਕੁ ਰਿਕਾਰਡ ਸੀ?
ਸੱਜੇ ਦਾ ਭਾਜੀ ਪੰਦਰਾਂ ਸੋਲਾਂ ਕਿਲੋ ਦੱਸਦੇ ਜੋ।
ਅੱਛਾ ਜੀ,
ਹਾਂਜੀ, ਇਹ ਬਾਰਡਰ ਏਰੀਆ ਤੋਂ ਲਈ ਆਈ ਹੈ ਜੀ।
ਠੀਕ ਹੈ, ਠੀਕ ਹੈ। ਗਾਂ ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ, ਇਹ ਭਾਜੀ ਦੂਜਾ ਸੂਆ ਸੂਣੇ ਜੀ।
ਠੀਕ ਹੈ ਜੀ, ਦੂਜੇ ਸੂਏ ਲਈ ਗੱਭਣ ਹਨਾ।
ਹਾਂਜੀ,
ਖੋਲ ਦਿਓ ਬਾਈ ਜੀ ਫਿਰ।
ਪੂਰੀ ਵੱਡੀ ਝੋਟੀ ਭਾਜੀ,
ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਆ ਗਈ ਆ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ ਤੇ ਹਵਾਨੇ ਤੇ ਵੀ ਡੱਬ ਆ ਗਿਆ ਤੇ ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਫੇਸ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮਣਕੀ ਅੱਖ ਵਾਲੀ ਆ ਗਈ।
ਵੱਡੀ ਝੋਟੀ ਹੈ ਪੂਰੀ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ।
ਕੋਈ ਨੀ, ਮੋੜ ਦੋ, ਮੋੜ ਦੋ, ਕੋਈ ਨਹੀਂ ਆ।
ਡਾਕਟਰ ਕਰੀ ਮਾੜਾ ਮੋਟਾ
ਮੈਂ ਮੋਟਰਸਾਈਕਲ ਗਾੜੀ।
ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ।
ਵਿਖਾ ਦਿਓ ਯਾਰ ਭਾਜੀ, ਪੂਰੀ ਵੱਡੀ ਝੋਟੀ, ਥਾਂ ਤੁਹਾਨੂੰ ਵਿਖਾਓ ਯਾਰ।
ਠੀਕ ਹੈ, ਠੀਕ ਹੈ। ਲਓ ਜੀ, ਬਾਰਡਰ ਠੀਕ ਆ, ਕੋਈ ਨਹੀਂ, ਆ ਜਾ ਉੱਥੇ ਆ। ਡਾਕਟਰ ਸਾਹਿਬ ਆਪੇ ਆਏ ਆ। ਕਿੰਨੇ ਚਿਰ ਦੀ ਭਾਜੀ ਕੀਤੀ ਚੈੱਕ ਪਾਸ ਆਪਾਂ?
ਸਾਢੇ ਤਿੰਨ ਮਹੀਨੇ ਦੇ ਗਏ।
ਠੀਕ ਹੈ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਤੇ ਆਹ ਲਿਫਾਫਾ ਵੀ ਪਿਆ ਜੇ, ਵੇਖ ਸਕਦੇ ਤੁਸੀਂ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਦ ਬਾ ਕਮਾਲ ਆ। ਤੇ ਠੀਕ ਹੈ, ਠੀਕ ਹੈ, ਨਹੀਂ ਸ਼ੱਕ ਨਹੀਂ ਕੋਈ ਵੀ।
ਖਾਓ ਭਾਜੀ, ਵੱਡੀ ਪੂਰੀ ਝੋਟੀ ਆ ਜੀ।
ਕਿੰਨਾ ਕੁ ਜੇ ਮੁੱਲ ਭਾਜੀ ਇਹਦਾ?
ਦੇ ਜੀ ਭਾਜੀ ਪਚਾਨਵੇਂ ਦੀ।
ਨਹੀਂ ਕਰੀਏ ਜਾਇਜ਼ ਜਿਹਾ।
ਜੈ ਜੋ ਝੋਟੀ ਵੇਖ ਲਓ ਕਿੱਡੀ ਵੱਡੀ ਆ, ਝੋਟੀ ਤਿਆਰ ਕਰਕੇ ਤੇ ਦੋ ਦੀ ਜੋ।
ਨਹੀਂ ਨਹੀਂ, ਕੋਈ ਸ਼ੱਕ ਨਹੀਂ ਆ, ਪਿਓਰ ਨੀਲੀ ਰਾਵੀ ਦੀ ਆ। ਹਾਂਜੀ,
ਚਲੋ ਹੋਰ ਛੱਡ ਦਈਏ ਪੰਜ ਹਜ਼ਾਰ ਜੀ।
ਨੱਬੇ
ਹਾਂਜੀ,
ਕਰਦੀ ਹਾਂ ਨਾ ਮੈਂ ਤਾਂ ਜਿੱਥੇ ਕਿ ਛੱਡਣੀ ਜੇ।
ਨਹੀਂ ਮਾਰੇ ਸ਼ੋਰ ਛੱਪੇ ਵਾਲਾ ਕੰਮ ਨਹੀਂ ਹੋਣਾ।
ਸੌ ਰੁਪਈਆ ਤਾਂ ਕਰਨਾ ਹੀ ਪੈਣਾ।
ਚਲੋ ਹਜ਼ਾਰ ਕਰ ਦਾਂਗੇ, ਪਚਾਸੀ ਹਜ਼ਾਰ ਚੋਂ ਇੱਕ ਹਜ਼ਾਰ ਛੋਟ ਰੁਪਈਏ ਕਰਨੀ ਆ ਪੰਜਾਹ।
ਅੱਛਾ, ਚੁਰਾਸੀ ਦੀ।
ਹਾਂਜੀ, ਚੁਰਾਸੀ ਹਜ਼ਾਰ ਦੀ, ਪਰ ਮਿਲਣੀ ਨਹੀਂ ਜੇ ਚੁਰਾਸੀ ਹਜ਼ਾਰ ਦੀ, ਰੋਜ਼ ਲੋਕੀ ਭੈਣ ਭਰਾ ਵੀਡੀਓ ਵੇਂਦੇ ਵਾਧੂ।
ਠੀਕ ਹੈ। ਲਓ ਜੀ, ਚੁਰਾਸੀ ਹਜ਼ਾਰ ਦੀ, ਬਾਕੀ ਨਹੀਂ ਮਿਲਣੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਵੱਡੀ ਝੋਟੀ ਆ ਪੂਰੀ, ਵਿਖਾਓ ਜਰਾ ਲਾਗੇ ਕਰਕੇ।
ਠੀਕ ਹੈ, ਠੀਕ ਹੈ। ਲਓ ਜੀ, ਚੁਰਾਸੀ ਹਜ਼ਾਰ ਦੀ ਤੇ ਬਿਲਕੁਲ ਹੀ ਨਾਰਮਲ ਰੇਟ।
ਕੱਦ ਵਜਨ ਫੋਲਿਆ ਮੇਰੇ ਬਰਾਬਰ ਹੈ, ਝੋਟੀ ਪੂਰੀ ਵੇਖ ਲਓ।
ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਹੈ ਵੀ ਪਿਓਰ ਨੀਲੀ ਰਾਵੀ।
ਆਹ ਜਿਹੜੀ ਗੱਲ ਆ, ਮਿਲਣੀ ਨਹੀਂ ਚੁਰਾਸੀ ਹਜ਼ਾਰ ਦੀ, ਜਿੰਨੀਆਂ ਮਰਜ਼ੀ ਰੋਜ਼ ਭੈਣ ਭਰਾ ਵੀਡੀਓ ਪਾਉਂਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਬਿਲਕੁਲ ਹੀ ਛੋਟ ਛੱਪੇ ਵਾਲਾ ਮੁੱਲ ਪਾਤਾ ਵਾ ਵੀਰ ਨੇ।
ਭੂਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਉਹਦੀ ਸਾਡੀ ਜ਼ਿੰਮੇਵਾਰੀ ਜੋ।
ਠੀਕ ਹੈ, ਠੀਕ ਹੈ ਜੀ। ਥਾਂ
ਦੁੱਧ ਪਾਈਆ ਵਾਧੇ ਘੱਟ ਜੇ, ਉਹਦੀ ਗੱਲ ਕੋਈ ਨਹੀਂ ਕਿ ਨਹੀਂ ਜੀ, ਨਵੇਂ ਥਾਂ ਆਈ ਹੈ ਜਿਹੜੀ ਗੱਲ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ। ਤੇ ਦੋਵੇਂ ਟਾਈਮ ਮਿਲਦੀ ਆ?
ਦੋਵੇਂ ਟਾਈਮ, ਦੋਵੇਂ ਟਾਈਮ ਜੀ। ਕੋਈ ਦਿਹਾੜੀ ਡੰਗ ਟੀਕਾ ਲਵਾ ਸਕਦੀ ਕਿਸੇ ਭੈਣ ਭਰਾ ਕਹਿੰਦੀ ਤੇ ਪਹਾੜੀ ਮਿਲਦੀ ਰਹੀ ਉਹਨਾਂ ਘਰ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਵਿਖਾਇਓ ਯਾਰ, ਮਾਰੀ ਰਾ ਲਾ ਕੇ ਕੈਮਰਾ ਭਰਾ ਜਰਾ।
ਥਣ ਥੁਣ ਜਿਹੜਾ ਚੰਗਾ ਵਾ ਡਰਦੀ ਆ।
ਡਰਦੀ ਆ, ਹਾਲੀ ਆਈ ਆ।
ਹਾਂ, ਕੋਈ ਗੱਲ ਨਹੀਂ। ਤੇ ਦੂਜੇ ਨੰਬਰ ਤੇ ਕਿਵੇਂ ਜੇ ਵੈੜ?
ਸੋਲਾਂ ਕਿਲੋ ਹੋਊਗਾ ਭਾਜੀ।
ਲਓ ਜੀ, ਸੋਲਾਂ ਲੀਟਰ ਜਿਹੜਾ ਦੁੱਧ ਤਿਆਰ ਆ। ਜਵਾਕ ਹੀ ਜੇ ਪਿੱਛੇ?
ਆ ਮਗਰ ਬੱਚਾ ਜੋ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ ਪਿੱਛੇ।
ਭਾਜੀ ਬੇਨਤੀ ਆ ਵੀ ਆਪਾਂ ਲਈਏ ਛੱਡ ਚੋਂ, ਉਹ ਬੱਚਾ ਨਹੀਂ ਥੱਲੇ ਛੱਡਦੇ।
ਅੱਛਾ ਜੀ, ਠੀਕ ਹੈ।
ਬੱਚਾ ਕਹਿੰਦੀ ਕੁਝ ਨਹੀਂ ਆ, ਪਰ ਬੱਚਾ ਛੱਡ ਵੀ ਲਈਏ, ਪਰ ਬੱਚਾ ਛੱਡਦੇ ਨਹੀਂ ਆਪਾਂ, ਇਹ ਜਿਹੜੀ ਗੱਲ ਆ।
ਅੱਛਾ, ਨਹੀਂ ਸਿਆਣੀ ਆ ਗੱਲ, ਦੱਸਿਆ ਚੰਗਾ ਹੁੰਦਾ।
ਜਈ ਮਗਰੋਂ ਐਵੇਂ ਘਰ ਜਾ ਕੇ ਤੇ ਬੱਚਾ ਛੱਡੇ ਨਾ ਲਵੇ ਨਾ, ਉਹ ਚ ਕਾਹਦੀ ਗੱਲ ਆ। ਥਾਣਾ ਦੀ ਭੂਰ ਛੱਟਾ ਹੋਵੇ ਤੇ ਸਾਡੀ ਗਰੰਟੀ ਜੋ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਪੰਦਰਾਂ ਕੁ ਦਿਨਾਂ ਦਾ, ਵੀਹਾਂ ਦਿਨਾਂ ਦਾ ਹੈਗਾ ਜੀ ਬੱਚਾ।
ਠੀਕ ਹੈ। ਲਓ ਜੀ, ਪੰਦਰਾਂ ਤੋਂ ਵੀਹਾਂ ਦਿਨਾਂ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਸੂਈ ਨੂੰ। ਕੱਦ ਕਾਠ ਜਿਹੜਾ ਚੰਗਾ ਤੇ ਫਾਰਮ ਦੇ ਵਿੱਚੋਂ ਲਿਆਂਦੀ ਆ।
ਵੱਡੀ ਵੱਛੀ ਜੋ, ਪਹਿਲਾ ਸੂਆ ਵੈੜ ਜੋ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਣ, ਬੋਦੀ ਵਾਲੀ ਆ ਗਈ ਤੇ ਚੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਚੰਗਾ ਆ ਗਿਆ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ?
ਵੀਹ ਕਿਲੋ ਭਾਈ ਚਵਾਈ ਜਾਊਗੀ।
ਅੱਛਾ ਜੀ,
ਹਾਂਜੀ, ਹੁਣ ਸੋਲਾਂ ਕਿਲੋ ਤਿਆਰ ਹੋਊਗਾ ਜੀ।
ਠੀਕ ਹੈ ਠੀਕ ਹੈ। ਲਓ ਜੀ, ਵੀਹ ਕੁ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ। ਸੋਲਾਂ ਲੀਟਰ ਜਿਹੜਾ ਹੁਣ ਮੌਕੇ ਤੇ ਦੁੱਧ ਤਿਆਰ ਆ।
ਠੰਡੀ ਠੰਡੀ ਬਹੁਤ ਜ਼ਿਆਦੀ ਜੀ।
ਠੀਕ ਹੈ ਠੀਕ ਹੈ ਠੀਕ। ਲਓ ਜੀ, ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਥਣ ਵੀ ਪੂਰਾ ਚਵਾਈ ਵਾਲਾ ਜੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਫਾਰਮ ਵਾਲੀ ਤੇ ਪਹਿਲਾ ਹੀ ਸੂਆ ਸੂਈ ਆ ਤੇ ਚਲੋ ਕੋਈ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ। ਸੋਲਾਂ ਲੀਟਰ ਜਿਹੜਾ ਐਨ ਮੌਕੇ ਤੇ ਤਿਆਰ ਆ ਤੇ ਵੀਹ ਲੀਟਰ ਦੇ ਆਸ-ਪਾਸ ਦੁੱਧ ਭਰੂਗੀ ਕਰਮ ਵਾਲੀ। ਥਣ ਬਾਕਮਾਲ ਲੱਗਾ ਐਨ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਵਾ।
ਹਾਂ ਦੇ ਵੀਰਾ ਜੀ, ਕਰਮਾਲੀ ਦੇ
ਇਹਦਾ ਮੁੱਲ ਭਾਜੀ ਫਿਰ
ਦੇ ਦਈਏ ਪਝੱਤਰ ਦੀ,
ਕਰ ਦਈਏ ਵੀ ਨਿਗਾਹ ਜੀ।
ਪੈਂਹਠ ਹਜ਼ਾਰ ਦੀ ਜੱਸ ਜੀ।
ਅੱਛਾ ਜੀ।
ਹਾਂਜੀ,
ਲਓ ਜੀ, ਪੈਂਹਠ ਹਜ਼ਾਰ ਦੀ ਤੇ ਵੀਹ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਸੋਲਾਂ ਕਿਲੋ ਹੁਣ ਹੋਊਗਾ ਜੀ, ਜਿਹੜੀ ਗੱਲ ਆ।
ਠੀਕ ਹੈ ਠੀਕ ਹੈ ਠੀਕ ਹੈ। ਸੋਲਾਂ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ ਤੇ।
ਹਾਂ ਨਾ ਦੇ ਦਾਂਗੇ ਭਾਜੀ, ਬਾਰਾਂ ਹਜ਼ਾਰ ਤੋਂ ਛੋਟ ਹੋਣੀ ਤੇ ਸੌ ਦਾ ਨੋਟ ਆ ਮੇਰਾ ਵੀਰ।
ਅੱਛਾ ਜੀ, ਠੀਕ ਹੈ ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਮਾਲ ਵੇਚਣਾ ਬਸ ਘੰਟੇ ਤੋਂ ਪਹਿਲਾਂ।
ਲਓ ਜੀ,
ਜਿੱਦਾਂ ਪਹਿਲਾਂ ਵੇਚਦੇ ਨੇ ਨਾ ਵੀਡੀਓ ਤੇ ਮਾਲ, ਉਦਾਂ ਵੇਚਣਾ ਮਿੰਟੋ ਮਿੰਟੀ।
ਠੀਕ ਹੈ ਠੀਕ ਹੈ। ਲਓ ਜੀ, ਬਾਹਠ ਹਜ਼ਾਰ ਦੀ ਜਾਇਜ਼ ਹੈ, ਜਾਇਜ਼ ਹੈ ਮੁੱਲ।
ਪਹਿਲੇ ਪਹਿਲੇ ਫੋਨ ਤੇ ਵੇਚਣੀਆਂ ਪਈਆਂ ਡੰਗਰ।
ਬਾਕੀ ਬਾਜ਼ਾਰ ਤੁਹਾਨੂੰ ਪਤਾ ਤੇਜ਼ ਆ।
ਆਹ ਇੱਕ ਜਰਸੀ ਆ ਗਈ ਹੈ ਜੀ।
ਠੀਕ ਹੈ ਜੀ। ਇਹ ਕਿਵੇਂ ਜੇ?
ਹਾਂਜੀ, ਇਹ ਲੈ ਜੂਗਾ ਹਾਲੀ ਦਸ ਦਿਨ ਦੀ।
ਅੱਛਾ, ਗੱਭਣ ਕਿਣਵਾਸ
ਹਾਂਜੀ, ਠੰਡੀ ਠੰਡੀ ਬੜੀ ਹਾਲੀ, ਢਿੱਲਾਂ ਢੁੱਲਾਂ ਬੜੀਆਂ ਜੋ।
ਪਹਿਲਾ ਸੂਆ ਸੂਣਾ?
ਹਾਂਜੀ, ਪਹਿਲਾ ਸੂਆ ਸੂਣਾ ਜੋ।
ਠੀਕ ਹੈ। ਲਓ ਜੀ, ਸੂਆ ਪਹਿਲਾ ਹੀ ਸੂਣਾ ਤੇ ਸੀਲੀਆਂ ਬਹੁਤ ਆ ਗਈਆਂ ਵਾ। ਹਫਤਾ ਕੱਢਦੀ।
ਹਾਂਜੀ ਹਾਂਜੀ,
ਠੀਕ ਹੈ। ਲਓ ਜੀ, ਫੇਸ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ। ਕੱਦ ਜ਼ਰੂਰ ਥੋੜ੍ਹਾ ਜਿਹਾ ਦਰਮਿਆਨਾ ਜਿਹਾ ਆ ਗਿਆ ਵਾ। ਕਿ ਕਿੰਨਾ ਕੁ ਭਰ ਦੂ ਤੁਹਾਡੇ ਹਿਸਾਬ ਨਾਲ?
ਬਾਰਾਂ ਕਿਲੋ ਦੇਈ ਜਾਊ ਵੀਰ ਜੀ ਪਹਿਲੇ ਸੂਏ।
ਠੀਕ ਹੈ ਜੀ। ਲਓ ਜੀ, ਬਾਰਾਂ ਕੁ ਲੀਟਰ ਦੇ ਆਸ-ਪਾਸ ਦੁੱਧ ਭਰੀ ਜਾਊਗੀ ਤੇ ਹਫ਼ਤੇ ਕੁ ਦੇ।
ਠੰਡੀ ਬੜੀ ਹੈ ਭਾਜੀ।
ਠੀਕ ਹੈ ਠੀਕ ਹੈ ਜੀ।
ਭਾਈ ਇੱਥੇ ਬਹਿ ਜੀ।
ਅੱਛਾ ਜੀ,
ਲੋ ਪੁੱਤ ਓਏ, ਇਹ ਨਹੀਂ ਗੱਲ ਕੋਈ ਗਰਮ ਗਰਮ ਆ, ਠੰਡੀ ਪਿਓਰ ਪਿਓਰ ਜਰਸੀ ਆ।
ਠੀਕ ਹੈ ਜੀ। ਲਓ ਜੀ, ਸੀਲੀਆਂ ਸੂਲੀਆਂ ਕਾਫੀ ਆ ਵੈੜ ਦੇ ਵਿੱਚ ਤੇ ਥਣ ਜਿਹੜਾ ਚੰਗਾ ਲੱਗਾ ਵਾ।
ਬਾਕੀ ਢਿੱਲਾਂ ਢੁੱਲਾਂ ਵੀ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ। ਤੇ ਚਲੋ ਕੋਈ ਸੇਵਾ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਇਹਦਾ ਬਾਈ ਫਿਰ ਆਪਾਂ ਰੇਟ?
ਜੈ ਜੀ ਜੈ ਜੀ ਦੇਣੀ ਭਾਜੀ ਤੁਹਾਨੂੰ ਕਿਹਾ ਤੇ।
ਠੀਕ ਹੈ ਠੀਕ ਹੈ। ਲਓ ਜੀ, ਐਂਡ ਤੇ ਆਫਰ ਲਾ ਦੇਣੀ ਆ ਵੀਰ ਨੇ।
ਦੇ ਜੀ ਛੱਤੀ ਹਜ਼ਾਰ ਦੀ ਭਾਜੀ।
ਨਹੀਂ ਕਰੀਏ ਨਿਗਾਰਿਆ ਹੀ
ਛੋਟਾ ਜਿਹਾ ਮੁੱਲ ਜੀ, ਛੋਟੀ ਵੇਚੀ, ਛੋਟਾ ਹੀ ਮੁੱਲ ਆ।
ਨਹੀਂ ਕਰ ਦਈਏ ਹੋਰ
ਚੌਂਤੀ ਹਜ਼ਾਰ ਦੀ ਦੇ ਦਈਏ,
ਕਰ ਦੋ, ਮੈਂ ਤਾਂ ਨਹਾਣਾ ਜਿੱਥੇ।
ਬੱਤੀ ਹਜ਼ਾਰ ਦੀ ਭਾਈ ਦੇ ਦਿਆਂਗੇ।
ਠੀਕ ਹੈ ਜੀ। ਲਓ ਜੀ, ਬੱਤੀ ਹਜ਼ਾਰ ਦੀ ਵੀਰ ਕਹਿੰਦੇ।
ਤੀਹ ਹਜ਼ਾਰ ਚੋਂ ਛੋਟ ਕਰਨੀ ਆਪਣੀ ਮਰਜ਼ੀ ਦੀ, ਉਹ ਮੇਰਾ ਭਰਾ ਫੋਨ ਕਰੇ ਕਿ ਨਹੀਂ ਜੀ।
ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਤੀਹ ਹਜ਼ਾਰ ਦੇ ਵਿੱਚੋਂ ਛੋੜ ਬਈ ਕਹਿੰਦਾ ਕਿ ਨਹੀਂ ਮਿਲਦੀ, ਨਹੀਂ ਮਿਲਦੀ।
ਤੀਹ ਹਜ਼ਾਰ ਚ ਛੋਟ ਕਰਨੀ ਹੈ ਬਸ ਜੀ, ਮਿਲਣੀ ਨਹੀਂ ਤੀਹ ਹਜ਼ਾਰ ਦੀ ਜੀ। ਜੇ ਸੂਬੀ ਇਹੋ ਚਾਲੀ ਹਜ਼ਾਰ ਦੀ ਹੋ ਜਾਣੀ ਆ।
ਬਿਲਕੁਲ ਬਿਲਕੁਲ ਜੀ। ਲਓ ਜੀ, ਕੋਈ ਹਫਤਾ ਸਾਂਭ ਲੂਗਾ ਤੇ ਚਲੋ ਰੁਪਈਏ ਕੋਈ ਵੇਚਣ ਵਾਲਾ ਵੀ ਲੈ ਗਿਆ ਤੇ ਚਾਰ ਛੱਡ ਜੂਗੀ, ਵਾਧੇ ਬੰਦੀ ਆ।
ਵਾਧੇ ਬੰਦੀ ਜਿਹੜੀ ਗੱਲ ਆ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।